ਇੱਕ ਤੀਜਾ ਮਸਲਾ ਹੈ ਜਿਹੜਾ ਬੰਦੀ ਸਿੰਘਾਂ ਨੂੰ ਲੈ ਕੇ, ਖਾਸ ਕਰਕੇ ਜਿਹੜੀ ਅੱਜ ਸਕੱਤਰੇਤ ਹੋਈ ਅਕਾਲ ਤਖਤ ਸਾਹਿਬ ਦੇ, ਉੱਥੋਂ ਜਥੇਦਾਰਾਂ ਨੇ ਨਿਰਦੇਸ਼ ਵੀ ਦਿੱਤੇ। ਉਸ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀ ਉਸ ਕਮੇਟੀ ਦੇ ਵਿੱਚ ਨੇ ਔਰ ਹੋਰ ਵੀ ਚਾਰ ਮੈਂਬਰ ਨੇ। ਇਹਨਾਂ ਦੀ ਡਿਊਟੀ ਲੱਗੀ ਹੈ ਕਿ ਕੇਂਦਰ ਸਰਕਾਰ ਨਾਲ ਗੱਲ ਕਰਨੀ ਹੈ। ਹੁਣ ਕੇਂਦਰ ਸਰਕਾਰ ਨਾਲ ਕੀ ਪਹਿਲਾਂ ਗੱਲ ਹੋਈ ਨਹੀਂ? ਜੇ ਗੱਲ ਹੋਈ ਹੈ ਤਾਂ ਫਿਰ ਅਮਲੀ ਰੂਪ 'ਚ ਕਿਵੇਂ ਆਏਗੀ? ਔਰ ਜਿਹੜੀ ਇਹ ਅੱਜ ਕਮੇਟੀ ਮੀਟਿੰਗ ਹੋਈ ਹੈ, ਇਸ ਮੀਟਿੰਗ ਦੇ ਜਿਹੜੇ ਨਿਰਦੇਸ਼ ਆਏ ਨੇ, ਉਹ ਕਿੰਨੇ ਕੁ ਮਾਇਨੇ ਰੱਖਦੇ ਆ?
ਦੇਖੋ, ਸਭ ਤੋਂ ਵੱਡੀ ਗੱਲ ਮੈਨੂੰ ਇਹ ਲੱਗਦਾ ਕਿ ਅਗਰ ਇਸ ਕਮੇਟੀ ਦੇ ਵਿੱਚ ਨਾਮੀ ਜਿਹੜੇ ਲੋਕ ਨੇ, ਅਗਰ ਉਹਨਾਂ ਨੂੰ ਪਾਇਆ ਜਾਂਦਾ ਤੇ ਬਹੁਤ ਵਧੀਆ ਹੁੰਦਾ। ਉਹਦੇ 'ਚ ਹੋ ਸਕਦਾ ਕਿ shiromani akali dal ਨੂੰ ਚਾਹੀਦਾ, ਨਰੇਸ਼ ਗੁਜਰਾਲ ਵਰਗੇ ਚਾਹੀਦੇ ਸੀ ਉਹਦੇ 'ਚ, ਤਰਲੋਚਨ ਸਿੰਘ ਹੋਣੀ ਚਾਹੀਦੇ ਸੀ, ਜਾਂ ਤੁਸੀਂ ਅਗਰ ਇਹਦੇ ਬੀਜੇਪੀ ਦੇ ਵਿੱਚ ਵੀ ਬਹੁਤ ਸਾਰੇ ਅਜਿਹੇ ਸਿੱਖ ਲੀਡਰ ਨੇ, ਉਹਨਾਂ ਨੂੰ ਲੈਂਦੇ, ਨਾਲੇ ਪਤਾ ਲੱਗ ਜਾਂਦਾ ਕਿ ਉਹਨਾਂ ਦੇ ਕਿੰਨੇ ਕੀ ਪੱਟਾਂ 'ਚ ਜਾਨ ਹੈਗੀ ਨੇ, ਲੱਤਾਂ 'ਚ ਕਿੰਨੀ ਕੀ ਜਾਨ ਹੈਗੀ ਉਹਦੇ 'ਚ। ਭਾਵੇਂ ਉਹਨੂੰ ਆਰਪੀ ਸਿੰਘ ਨੂੰ ਲੈ ਲੈਂਦੇ ਜਾਂ ਮਨਜਿੰਦਰ ਸਿੰਘ ਸਿਰਸਾ ਨੂੰ ਲੈ ਲੈਂਦੇ, ਜਾਂ ਤੁਸੀਂ ਉਹ ਜਿਹੜੇ ਇਕਬਾਲ ਸਿੰਘ ਲਾਲਪੁਰਾ ਸਾਹਿਬ ਨੂੰ ਲੈ ਲੈਂਦੇ, ਜਾਂ ਭਾਵੇਂ ਹੋ ਸਕਦਾ ਤੁਸੀਂ ਕੈਪਟਨ ਅਮਰਿੰਦਰ ਨੂੰ ਲੈ ਲੈਂਦੇ। ਜੇ ਅਕਾਲ ਤਖਤ ਸਾਹਿਬ ਨੇ ਕਮੇਟੀ, ਉਹਦੇ ਤੇ ਲੱਗਦਾ ਸਾਰੀਆਂ ਪਾਰਟੀਆਂ ਨੂੰ ਲੈਣਾ ਚਾਹੀਦਾ ਹੈ। ਬੰਦੀ ਸਿੰਘਾਂ ਦੇ ਮਸਲੇ ਦੇ ਤੇ ਪਿੱਛੇ ਜੇ ਰਾਣਾ ਕੇਪੀ ਸਿੰਘ ਜਿਹੜੇ ਸਾਬਕਾ ਸਪੀਕਰ ਰਹਿ ਚੁੱਕੇ, ਉਹਨਾਂ ਵੀ ਕਿਹਾ ਕਿ ਰਿਹਾ ਹੋਣਾ ਚਾਹੀਦਾ। ਜੇ ਇਹਨੂੰ ਤੁਸੀਂ ਪੰਜਾਬ ਪੋਲੀਟੀਕਲ ਲੜਾਈ ਬਣਾਉਣੀ ਆ, ਪੰਜਾਬ ਦਾ ਮਸਲਾ ਬਣਾਉਣਾ ਹੈਗਾ, ਕੌਮ ਦਾ ਮਸਲਾ ਨਹੀਂ, ਪੰਜਾਬ ਦਾ ਅਗਰ ਮਸਲਾ ਬਣਾਉਣਾ ਤੇ ਸਾਰੀਆਂ ਪਾਰਟੀਆਂ ਦੇ ਇੱਕ ਬੰਦਾ ਨੁਮਾਇੰਦਾ ਸ਼ਾਮਲ ਕਰ ਲੈਂਦੇਗੇ। ਹੁਣ ਉਹਦੇ 'ਚ ਤੁਸੀਂ Balwant rajoana ਦੀ ਭੈਣ ਜਿਹੜੇ kamaljit kaur, ਉਹਨਾਂ ਨੂੰ ਲੈ ਲਿਆ, ਜਾਂ ਵਿਰਸਾ ਸਿੰਘ ਵਲਟੋਹਾ ਹੋਣਾਂ ਨੂੰ ਲੈ ਲਿਆ, ਜਾਂ ਚਲੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਾਂ ਦਿੱਲੀ ਵਾਲੇ ਤਾਂ ਠੀਕ ਹੈ। ਹੁਣ ਇਸ ਮਸਲੇ 'ਚ ਜਿਹੜੇ ਅਜੀਤ ਅਖਬਾਰ ਦੇ ਮਾਲਕ ਨੇ ਬਰਜਿੰਦਰ ਸਿੰਘ ਹਮਦਰਦ ਹੋਣੀ, ਕੀ ਉਹ ਉਸ ਕਮੇਟੀ ਦਾ ਹਿੱਸਾ ਬਣੇ ਰਹਿਣਗੇ ਜਾਂ ਉਹ ਵੀ ਇੱਕ ਆਪਣੇ ਆਪ 'ਚ ਸਵਾਲ ਆ। ਹੁਣ ਇਹ ਜਿਹੜੇ ਅਗਰ ਕਮੇਟੀ ਦੇ ਵਿੱਚ ਨਰੇਸ਼ ਗੁਜਰਾਲ ਇੱਕ ਵੱਡਾ ਨਾਮ ਆ, ਦਿੱਲੀ ਦੇ ਹਲਕਿਆਂ ਦੇ ਵਿੱਚ ਜਿਹੜੇ ਪੰਜਾਬੀ ਜਿਹੜੇ ਵੱਡੇ ਚਿਹਰੇ ਨੇ ਉਹਨਾਂ ਚੋਂ ਨਰੇਸ਼ ਗੁਜਰਾਲ, ਨਰੇਸ਼ ਗੁਜਰਾਲ ਤੋਂ ਪਹਿਲਾਂ ਉਹਨਾਂ ਦੇ ਫਾਦਰ ਸਾਹਿਬ ਇੰਦਰ ਕੁਮਾਰ ਗੁਜਰਾਲ ਸਾਹਿਬ ਜਿਹੜੇ ਸਾਬਕਾ ਪ੍ਰਾਈਮ ਮਿਨਿਸਟਰ ਰਹਿ ਚੁੱਕੇ ਨੇ, ਜਾਂ ਇਦਾਂ ਦੇ ਕੁਲਦੀਪ ਨਈਅਰ ਵਰਗੇ ਨਾਮ ਸੀ ਜਿਹੜੇ ਪੰਜਾਬੀਆਂ ਦਾ ਦਿੱਲੀ ਦੇ ਵਿੱਚ ਦਬਦਬਾ ਸੀ, ਚਾਹੇ ਉੱਥੇ ਕਾਂਗਰਸ ਰੂਲ ਕਰਦੀ ਰਹੀ ਜਾਂ ਬੀਜੇਪੀ ਰੂਲ ਕਰੇ, ਇਦਾਂ ਦੇ ਲੋਕਾਂ ਨੂੰ ਲੈਣਾ ਚਾਹੀਦਾ ਸੀ। ਆਪਾਂ ਇਹ ਤਾਂ ਨਹੀਂ ਕਹਿ ਸਕਦੇ ਬੰਦੀ ਸਿੰਘਾਂ ਦਾ ਮਸਲਾ, ਇਹ ਸਿੱਖ ਕੌਮ ਦਾ ਮਸਲਾ, ਤੁਸੀਂ ਮਾਨਵਤਾ ਦੇ ਤੌਰ ਤੇ ਵੀ ਗੱਲ ਕਰ ਸਕਦੇ। ਜ਼ਰੂਰੀ ਨਹੀਂ ਕਿ ਆਪਾਂ ਇਹਦੇ 'ਚ ਸਿੱਖ ਹੀ ਲੈਣੇ ਸੀ, ਹੋਰ ਵੀ ਲਈ ਜਾ ਸਕਦੇ ਹੈਗੇ। ਪਰ ਹੁਣ ਦੇਖੋ ਇਹ ਕਮੇਟੀ ਆ, ਕਮੇਟੀ ਉਹਦੇ 'ਚ ਪ੍ਰਾਈਮ ਮਿਨਿਸਟਰ ਨੂੰ ਮਿਲਦੀ ਜਾਂ ਗ੍ਰਹਿ ਮੰਤਰੀ ਨੂੰ ਮਿਲਦੀ ਜਾਂ ਦੇਸ਼ ਦੇ ਰਾਸ਼ਟਰਪਤੀ ਨੂੰ ਮਿਲਦੀ ਹੈ ਨੇ, ਉਹਦੇ ਨਾਲ ਬੰਦੀ ਸਿੰਘਾਂ ਵਾਲਾ ਮਸਲਾ, ਤੇ ਬੰਦੀ ਸਿੰਘਾਂ ਦੇ ਜ਼ਿਆਦਾ ਜਿਹੜਾ ਫੋਕਸ ਆ ਉਹ balwant singh rajoana ਤੇ ਕਰ ਰਹੇ ਨੇ, ਬਾਕੀਆਂ ਨੂੰ ਲੱਗਦਾ ਕਿ shiromani akali dal ਤੋਂ ਥੋੜਾ ਪਿੱਛੇ ਜੇ ਰੱਖ ਰਹੇ ਹੈਗੇ ਨੇ। ਪਰ ਕਮੇਟੀ ਦੇ ਵਿੱਚ ਲੱਗਦਾ ਕਿ ਅਗਰ ਸਾਰੇ ਅਗਰ ਕਾਂਗਰਸ ਦਾ ਕੋਈ ਚੰਗਾ ਐਮਪੀ ਜਿਹਨੇ ਪਾਰਲੀਮੈਂਟ ਦੇ ਵਿੱਚ ਗੱਲ ਕੀਤੀ ਇਸ ਮਸਲੇ ਦੇ ਵਿੱਚ, ਉਹਨੂੰ ਵੀ ਲੈਣਾ ਚਾਹੀਦਾ ਸੀ ਮਤਲਬ ਜ਼ਰੂਰੀ ਨਹੀਂ ਹੈ ਕਿ ਤੁਸੀਂ ਰਵਨੀਤ ਸਿੰਘ ਬਿੱਟੂ ਖਿਲਾਫ ਬੋਲਦੇ ਨੇ ਤੇ ਸਾਰੇ ਐਮਪੀ, ਹਰ ਇੱਕ ਦਾ ਨਜ਼ਰੀਆ ਇਹ ਆ।
ਜੀ।
ਇਸ ਮਸਲੇ ਦੇ ਵਿੱਚ ਕਮੇਟੀ ਦਾ ਜਿਹੜਾ ਦਾਇਰਾ ਥੋੜਾ ਵੱਡਾ ਕਰਕੇ ਸੋਚਦੇ ਹੈਗੇ ਨੇ, ਕਿਉਂਕਿ ਇਹ ਮਸਲਾ ਸਿਰਫ ਬੰਦੀ ਸਿੰਘਾਂ ਨਹੀਂ, ਹਿੰਦੁਸਤਾਨ ਦੇ ਵਿੱਚ ਬਹੁਤ ਸਾਰੇ ਇਦਾਂ ਦੇ ਜਿਹੜੇ ਮਨੁੱਖੀ ਅਧਿਕਾਰਾਂ ਦੇ ਜਿਹੜੇ ਕਾਰਕੁਨ ਨੇ, ਉਹ ਬਿਨਾਂ ਵਜ੍ਹਾ ਜੇਲ੍ਹਾਂ 'ਚ ਡੱਕੇ ਹੋਏ ਨੇ। ਤੁਸੀਂ ਉਹਨਾਂ ਨੂੰ ਵੀ ਛਡਾਉਣ ਕਰੋ, ਕਿਉਂਕਿ ਸਿੱਖ ਧਰਮ ਤੇ ਕਦੀ ਇਕੱਲਿਆਂ ਚੱਲਦਾ ਨਹੀਂ ਹੈਗਾ। ਸਿੱਖ ਧਰਮ ਤੇ ਸਾਰਿਆਂ ਨੂੰ ਨਾਲ ਲੈ ਕੇ ਚੱਲਦਾ। ਸਾਡਾ ਤੇ ਫਲਸਫਾ, ਸਿਧਾਂਤ ਤੇ ਸਾਡੇ ਗੁਰੂ ਸਾਹਿਬਾਨਾਂ ਦੀ ਜਿਹੜੇ ਉਹਨਾਂ ਦੇ ਸੁਨੇਹੇ ਨੇ, ਉਹ ਤੇ ਇਹੀ ਆ। ਤੇ ਪਿੱਛੇ ਜਿਹੇ ਤੇ ਸੁਪਰੀਮ ਕੋਰਟ ਦੇਸ਼ ਦੇ ਲੋਕਤੰਤਰ ਦੇ ਸਭ ਤੋਂ ਵੱਡਾ ਕਲੰਕ ਇਹ ਲੱਗਾ ਸੀ, ਜਿਹੜੇ ਮਹਾਰਾਸ਼ਟਰ ਦੇ ਸੀ ਇੱਕ ਸਮਾਜਿਕ ਕਾਰਕੁਨ, ਜਿਨ੍ਹਾਂ ਨੂੰ ਕਿਹੜੀ ਬਿਮਾਰੀ ਸੀ ਤੇ ਸੁਪਰੀਮ ਕੋਰਟ ਨੇ ਮਾਫੀ ਮੰਗਣੀ ਪਈ ਕਿ ਉਹ ਕਹਿੰਦੇ ਕਿ ਮੈਨੂੰ ਹੱਥ ਕੰਬਦੇ ਨੇ ਤੇ ਮੈਂ ਦਵਾਈ ਜਾਂ ਚਮਚੇ ਦੀ ਵੀ ਜ਼ਰੂਰਤ ਸੀ ਤੇ ਉਹ ਵੀ ਨਹੀਂ ਦਿੱਤਾ ਸੀ, ਤੇ ਬੰਦਾ ਜੇਲ੍ਹ 'ਚ ਹੀ ਮਰ ਗਿਆ, ਜਦ ਕਿ ਉਹਦੀ ਉਮਰ 85 86 ਸਾਲ ਸੀ, ਤੇ ਸੁਪਰੀਮ ਕੋਰਟ ਨੂੰ ਅਫਸੋਸ ਕਰਨਾ ਪਿਆ ਉਸ ਮਸਲੇ ਤੇ। ਸਿੱਖ ਕੌਮ ਨੂੰ ਵੀ ਚਾਹੀਦਾ ਹੈ, ਖਾਸ ਕਰਕੇ ਅਕਾਲ ਤਖਤ ਸਾਹਿਬ ਨੂੰ ਜਾਂ ਸ਼੍ਰੋਮਣੀ ਕਮੇਟੀ ਨੂੰ, ਦਾਇਰਾ ਵੱਡਾ ਹੋਣਾ ਚਾਹੀਦਾ। ਬੰਦੀ ਸਿੰਘਾਂ ਪੂਰੇ ਇੰਡੀਆ ਦੀ ਗੱਲ ਕਰਨੀ ਚਾਹੀਦੀ ਹੈਗੀ ਹੈ, ਤੇ ਸ਼ਾਇਦ ਉਹ ਜਿਹੜੀ ਤੁਹਾਡੀ ਅਪਰੋਚ ਆ ਉਹ ਹੋਰ ਸਟਰੋਂਗ ਹੁੰਦੀ ਹੈ, ਤੁਹਾਡੀ ਜਿਹੜੀ ਸੋਚ ਹੋਰ ਸਟਰੋਂਗ ਹੁੰਦੀ ਆ।
ਪਰ ਇਸ ਨਾਲ ਜੁੜਿਆ ਸਵਾਲ ਇੱਕ ਇਹ ਵੀ ਹੈ ਨਾ ਕਿ ਕਮੇਟੀ ਦੇ ਮੈਂਬਰ ਬੇਸ਼ੱਕ ਇਹ ਨੇ ਜਾਂ ਕੋਈ ਹੋਰ ਹੁੰਦੇ, ਕੀ ਕੇਂਦਰ ਕਮੇਟੀ ਕੋਈ ਵੀ ਹੋਵੇ ਗੱਲ ਮੰਨੇਗੀ? ਕਿਉਂਕਿ ਵਾਅਦਾ ਤਾਂ 550 ਸਾਲਾ ਗੁਰਪੁਰਬ ਮੌਕੇ ਵੀ ਕੀਤਾ ਗਿਆ ਸੀ, ਬਕਾਇਦਾ ਪਾਰਲੀਮੈਂਟ ਦੇ ਵਿੱਚ ਨਾਵਾਂ ਦੀ ਸੂਚੀ ਜਾਰੀ ਕੀਤੀ ਗਈ ਸੀ, ਅਮਲ ਨਹੀਂ ਪਰ ਹੋ ਰਿਹਾ। ਕੇਂਦਰ ਕਿਉਂ ਇਸ ਮਸਲੇ ਦੇ ਉੱਤੇ ਪਾਸਾ ਵੱਟਦੀ ਨਜ਼ਰ ਆਉਂਦੀ ਹੈ?
ਪੰਜਾਬ ਨਾਲ ਵਾਅਦੇ ਤੇ ਸੰਦੀਪ 1947 ਤੋਂ ਹੀ ਹੋ ਰਹੇ ਨਾ ਜੀ। ਉਹ ਵੱਖਰੀ ਗੱਲ ਹੈ ਕਿ ਹਾਲੇ ਤੱਕ ਜਿਹੜੇ ਪੰਜਾਬ ਨਾਲ ਜਾਂ ਸਿੱਖ ਕੌਮ ਨਾਲ ਜਿਹੜੇ ਵਾਅਦੇ ਕੀਤੇ ਪੂਰੇ ਨਹੀਂ ਹੋਏ ਨਾ ਜੇ ਪੰਜਾਬ ਹਿੰਦੁਸਤਾਨ ਵੰਡਿਆ ਗਿਆ ਤੇ ਪੰਜਾਬ ਵੱਢਿਆ ਗਿਆ, ਉਹ ਵੀ ਤੇ ਕਿਸੇ ਸੋਚ ਸਮਝ ਕੇ ਹੀ ਵੱਢਿਆ ਗਿਆ ਨਾ, ਕਿ ਕਿਤੇ ਪੰਜਾਬੀ ਨਾ ਇਕੱਠੇ ਹੋ ਜਾਣ, ਤਾਂ ਹੀ ਇੱਕ ਲਕੀਰ ਖਿੱਚੀ ਗਈ ਨਾ ਕਿ ਢਾਈ ਦਰਿਆ ਇੱਧਰ ਢਾਈ ਉੱਧਰ ਰਹਿ ਜਾਣ।
ਜੀ।
ਪੰਜਾਬੀ ਕੌਮ ਨੂੰ ਵੰਡਿਆ ਨਾ ਸਾਡੇ ਨਾਲ ਤੇ 1947 ਚ ਹੀ ਵਾਅਦੇ ਕੀਤੇ ਸੈਂਟਰ ਨੇ।
ਜੀ।
ਨਹਿਰੂ ਨੂੰ ਹਿੰਦੁਸਤਾਨ ਮਿਲ ਗਿਆ, ਜਿਨਾਹ ਨੂੰ ਪਾਕਿਸਤਾਨ ਮਿਲ ਗਿਆ, ਪੰਜਾਬ ਵੰਡਤਾ ਹੈਗਾ, ਅੱਧੇ ਉਧਰ ਰਹਿ ਜਾਣਗੇ ਅੱਧੇ ਉਹ ਰਹਿਣਗੇ, ਸਾਡਾ ਖਿੱਤਾ ਹੀ ਵੰਡ ਦਿੱਤਾ ਹੈਗਾ ਕਿ ਜ਼ਿਆਦਾ ਚੀਕ ਚਿਹਾੜਾ ਨਾ ਹੁਣ ਲਹਿੰਦੇ ਪੰਜਾਬ ਵਾਲਿਆਂ ਦਾ ਜ਼ੋਰ ਰਿਹਾ ਨਾ ਚੜ੍ਹਦੇ ਵਾਲਿਆਂ ਦਾ ਰਿਹਾ। ਸਾਡੇ ਨਾਲ ਤੇ ਰਾਜੀਵ ਲੌਂਗੋਵਾਲ ਸਮਝੌਤਾ ਉਹ ਕਿਹੜਾ ਪੂਰਾ ਹੋ ਗਿਆ। ਇੱਕ ਖਿੱਤੇ ਦੀ ਗੱਲ ਕੀਤੀ ਜਾ ਰਹੀ ਕਿ ਜੇ ਹਿੰਦੂ ਭਾਈਚਾਰੇ ਨੂੰ ਹਿੰਦੁਸਤਾਨ ਮਿਲ ਗਿਆ, ਮੁਸਲਮਾਨ ਭਾਈਚਾਰੇ ਨੂੰ ਪਾਕਿਸਤਾਨ, ਤੇ ਇਹ ਵੀ ਤੇ ਰੌਲਾ ਹੈ ਹੀ ਹੈ ਨਾ ਕਿ ਸਿੱਖਾਂ ਨੂੰ ਕੀ ਮਿਲਿਆਗਾ। ਸਾਡੇ ਨਾਲ ਤੇ ਪਾਣੀਆਂ ਦਾ ਵੀ ਸਾਡੇ ਨਾਲ ਵਾਅਦਾ ਕੀਤਾ ਸੀ, ਸਾਡੇ ਨਾਲ ਤੇ ਰਾਜੀਵ ਗਾਂਧੀ ਨੇ ਚੰਡੀਗੜ੍ਹ ਦਾ ਵੀ ਵਾਅਦਾ ਕੀਤਾ ਸੀ, ਪੰਜਾਬੀ ਬੋਲਦੇ ਇਲਾਕੇ ਵੀ ਵਾਅਦੇ ਕੀਤੇ ਸੀ। ਉਸ ਤੋਂ ਬਾਅਦ ਪੰਜਾਬ ਫਿਰ ਤੇ ਵੰਡਤਾ ਗਿਆ, ਜੰਮੂ ਕਸ਼ਮੀਰ ਵੀ ਇੱਕ ਵਾਰ ਵੰਡ ਕਰਤਾ, ਉਹ ਵੀ ਪੰਜਾਬ ਦਾ ਹਿੱਸਾ ਰਿਹਾ, ਕੱਢਤਾ ਵਿੱਚੋਂ ਹਰਿਆਣਾ ਕੱਢਤਾ, ਹਿਮਾਚਲ ਕੱਢ ਦਿੱਤਾ, ਚੰਡੀਗੜ੍ਹ ਕੱਢ ਦਿੱਤਾ ਹੈਗਾ ਨਾ। ਪਰ ਕੋਸ਼ਿਸ਼ ਤੇ ਕਰਨੀ ਚਾਹੀਦੀ ਨਾ ਇਸ ਮਸਲੇ ਦੇ ਵਿੱਚ। ਜਦ ਦਾਇਰਾ ਜਦੋਂ ਤੁਸੀਂ ਵੱਡਾ ਰੱਖੋਗੇ, ਜਦ ਪੰਜਾਬ ਨੂੰ ਨਾਲ ਲੈ ਕੇ ਨਹੀਂ ਚੱਲੋ, ਕਿਉਂਕਿ ਜਿਹੜੀਆਂ ਲੜਾਈਆਂ ਲੜੀਆਂ ਗਈਆਂ ਉਹ ਸਿੱਖ ਕੌਮ ਨੇ ਹੀ ਅੱਗੇ ਹੋ ਕੇ ਲੜੀਆਂ ਗਈਆਂ। ਬਦਕਿਸਮਤੀ ਨਾਲ ਕਿ ਸਾਡਾ ਪੰਜਾਬ ਦਾ ਨਾ ਨਾਲ ਚੰਗੀ ਤਰ੍ਹਾਂ ਖੁੱਲ੍ਹ ਕੇ ਹਿੰਦੂ ਭਾਈਚਾਰਾ ਲੱਗਾ, ਨਾ ਸਾਡਾ ਈਸਾਈ ਭਾਈਚਾਰਾ ਲੱਗਾ, ਨਾ ਸਾਡੇ ਨਾਲ ਮੁਸਲਮਾਨ ਭਾਈਚਾਰਾ ਲੱਗਾ। ਅਸੀਂ ਪੰਜਾਬੀ, ਅਗਰ ਅਸੀਂ ਪੰਜਾਬੀ ਹੁੰਦੇ ਨਾ ਤੇ 47 ਦੀ ਵੱਢ ਟੁੱਕ ਦੇ ਵਿੱਚ ਅਸੀਂ 10 ਲੱਖ ਇੱਕ ਦੂਜੇ ਨੂੰ ਨਾ ਮਾਰਦੇ, 30 ਲੱਖ ਜਿਹੜਾ ਉਜੜਦਾ ਨਹੀਂ ਹੈਗਾ, ਤੇ ਧੀਆਂ ਭੈਣਾਂ ਦੀਆਂ ਬਿਪਤਾ ਨਾਲ ਲੁੜਦੇ ਤੇ ਧੀਆਂ ਭੈਣਾਂ ਨੂੰ ਇੱਕ ਜਬਰੀ ਨਾਲ ਘਰ ਰੱਖਦੇ ਹੈਗੇ। ਅਸੀਂ ਤੇ ਇੱਕ ਭਰਾ ਆਪਣੇ ਖੂਨ ਦੇ ਹੀ ਪਿਆਸੇ ਹੋਏ ਨਾ। ਤੇ ਇਸ ਕਰਕੇ ਇਸ ਮਸਲੇ ਦੇ ਵਿੱਚ ਅਗਰ ਤੁਸੀਂ ਮਾਨਵਤਾ ਦੀ ਗੱਲ ਕਰਨੀ ਨਾ, ਤੇ ਲੱਗਦਾ ਹੈਗਾ ਕਿ ਸਾਰੀਆਂ ਕੌਮਾਂ ਨੂੰ ਨਾਲ ਲੈ ਕੇ ਚਲੋ। ਤੁਸੀਂ ਉਹਦੇ 'ਚ ਮੁਸਲਮਾਨਾਂ ਨੂੰ ਵੀ ਸ਼ਾਮਲ ਕਰੋ, ਕਿਉਂਕਿ ਇਸ ਟਾਈਮ ਤੇ ਮੁਸਲਮਾਨ ਵੀ ਹਿੰਦੁਸਤਾਨ ਦੇ ਵਿੱਚ ਆਪਣੇ ਆਪ ਨੂੰ ਦੱਬੇ ਦੱਬੇ ਮਹਿਸੂਸ ਕਰ ਰਹੇ ਨੇ। ਤੁਸੀਂ ਈਸਾਈ ਭਾਈਚਾਰੇ ਨੂੰ ਲੈ ਕੇ ਲਓ। ਤੁਸੀਂ ਜਦ ਤੱਕ ਇਹ ਲੜਾਈ ਜਿਹੜੀ ਆ ਉਹ ਕੌਮੀ ਲੜਾਈ ਨਹੀਂ ਨਾ ਬਣਾਉਂਦੇ, ਲੜਾਈ ਇਸ ਨੂੰ ਪੋਲੀਟੀਕਲ ਲੜਾਈ ਨਹੀਂ ਨਾ ਬਣਾਉਂਦੇ, ਤਦ ਤੱਕ ਤੁਸੀਂ ਫੇਲ ਹੀ ਹੋਗੇ, ਕਿਉਂਕਿ ਜਿੰਨੀਆਂ ਵੀ ਹੁਣ ਤੱਕ ਲੜਾਈਆਂ ਲੜੀਆਂ ਗਈਆਂ ਨਾ, ਉਹ ਇੱਕ ਕੌਮ ਦੀਆਂ ਲੜਾਈਆਂ ਬਣਾ ਕੇ ਪੇਸ਼ ਕੀਤੀਆਂ ਗਈਆਂ ਨੇ। ਜਦ ਤੱਕ ਪੰਜਾਬ ਦੀ ਲੜਾਈ ਬਣਾ ਕੇ ਲੜੋਗੇ ਨਾ, ਤੇ ਫਿਰ ਆਪਣੇ ਆਪ 'ਚ ਤੁਸੀਂ ਲੜਾਈ ਜਿੱਤੋਗੇ। ਕਿਉਂਕਿ ਪਿੱਛੇ ਜੇ ਜਿਹੜੇ ਆਪਣੇ ਦਰਾਵੜੀ ਨੇ, ਜਿਹੜੇ ਕਰਨਾਟਕਾ ਇਕੱਠੇ ਨੇ, ਉਹ ਦੂਜੇ ਜਿਹੜੇ ਉਹ ਨਾਗਾਲੈਂਡ ਵਾਲੇ ਜਿਹੜੇ ਨੇ ਉਹ ਇਕੱਠੇ ਨੇ, ਉਹਨਾਂ ਦੇ ਨਾਲ ਤੇ ਪ੍ਰਾਈਮ ਮਿਨਿਸਟਰ ਤੇ ਦੇਸ਼ ਦੇ ਗ੍ਰਹਿ ਮੰਤਰੀ ਮਹੀਨੇ ਬਾਅਦ ਮੀਟਿੰਗਾਂ ਕਰ ਲੈਂਦੇ ਨੇ, ਕਿਉਂਕਿ ਉਹਨਾਂ ਦੀ ਲੜਾਈ ਇੱਕ ਆ, ਉਹਨਾਂ ਦੀ ਝੰਡੇ ਦੀ ਲੜਾਈ ਆ। ਸਾਡੇ ਝੰਡੇ ਦੀ ਲੜਾਈ ਤੇ ਨਹੀਂ ਨਾ, ਸਾਡੀ ਤੇ ਚੌਧਰ ਦੀ ਲੜਾਈ ਆ। ਪ੍ਰੋਬਲਮ ਇੱਥੇ ਆ ਪੰਜਾਬੀਆਂ ਦੇ ਵਿੱਚ।